ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਪਹਿਲੀਆਂ ਰੈਸਪੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਆ, ਜਿਹਦਾ ਨਾਮ ਹੈਗਾ ਪਰਮਲ। ਪਰਮਲ ਮੋਸਟਲੀ ਸਾਰੇ ਪਾਸੇ ਮਿਲ ਜਾਂਦੇ ਆ, ਦੁਆਬੇ ਚ, ਮਾਲਵੇ ਚ ਤੁਸੀਂ ਬਣਾ ਸਕਦੇ ਆ। ਬਹੁਤ ਹੀ ਸਵਾਦ ਬਣਦੀ ਤੇ ਖੱਟੀ ਮਿੱਠੀ ਬਣਦੀ ਆ। ਤੇ ਆਪਾਂ ਹੁਣ ਕੜਾਹੀ ਰੱਖਤੀ ਸੀ, ਇਹਦੇ ਚ ਆਪਾਂ ਪਾਤਾ ਥੋੜਾ ਜਿਹਾ ਲਸਣ। ਥੋੜਾ ਜਿਹਾ ਲਸਣ ਜਦੋਂ ਬਰਾਊਨ ਹੋ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਗੰਢੇ। ਪਰਮਲ ਤਾਂ ਤੁਸੀਂ ਦੇਖ ਹੀ ਲਏ ਵੀ ਪਰਮਲ ਕੀ ਹੁੰਦੇ ਆ ਜਦੋਂ ਮੈਂ ਕੱਟਦੀ ਸੀ। ਇਹਨਾਂ ਨੂੰ ਧੋ ਲਓ ਚੰਗੀ ਤਰ੍ਹਾਂ, ਇਹਦਾ ਛਿਲਕਾ ਨਹੀਂ ਲਾਹੁਣਾ ਹੈਗਾ ਉੱਪਰੋਂ। ਇਹਨੂੰ ਤੁਸੀਂ ਇਦਾਂ ਹੀ ਜਿਹੜਾ ਆ ਕੱਟ ਲੈਣਾ ਆ, ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਆ। ਆਪਾਂ ਉਹਨੂੰ ਗੋਲ-ਗੋਲ ਕੱਟਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗੰਢੇ। ਇਹਦੇ 'ਚ ਗੰਢੇ ਥੋੜੇ ਵੱਧ ਪੈਂਦੇ ਆ, ਜਿਵੇਂ ਭਿੰਡੀਆਂ ਹੁੰਦੀਆਂ ਆ, ਫਲੀਆਂ ਹੁੰਦੀਆਂ ਆ, ਉਹਨਾਂ 'ਚ ਵੀ ਗੰਢਿਆਂ ਦੀ ਮਾਤਰਾ ਜਿਹੜੀ ਆ ਉਹ ਵੱਧ ਰੱਖੀ ਦੀ ਆ ਤਾਂ ਕਿ ਉਹ ਸਵਾਦ ਆਵੇ। ਤੇ ਇਹ ਖੱਟੇ ਮਿੱਠੇ ਹੁੰਦੇ ਆ। ਤੁਸੀਂ ਟਮਾਟਰ ਇਹਦੇ ਵਿੱਚ ਪਾਉਣਾ ਆ, ਪਾ ਵੀ ਸਕਦੇ ਆ, ਜੇ ਤੁਸੀਂ ਨਹੀਂ ਪਾਉਣਾ ਨਹੀਂ ਵੀ ਪਾ ਸਕਦੇ, ਕਿਉਂਕਿ ਇਹਨਾਂ ਦਾ ਜਿਹੜਾ ਟੇਸਟ ਹੁੰਦਾ ਉਹ ਖੱਟਾ ਮਿੱਠਾ ਜਿਹਾ ਹੁੰਦਾ ਆ। ਤੇ ਆਪਾਂ ਇਹਦੇ ਵਿੱਚ ਇੱਕ ਟਮਾਟਰ ਪਾ ਲਾਂਗੇ, ਜ਼ਿਆਦਾ ਟਮਾਟਰ ਨਹੀਂ ਪਾਉਣਾ ਕਿਉਂਕਿ ਇਹ ਖੱਟੇ ਹੁੰਦੇ ਆ। ਸੋ ਟਮਾਟਰ ਆਪਾਂ ਜਿਹੜੇ ਵਾਸ਼ ਕਰਕੇ ਰੱਖ ਲਏ ਸੀ, ਇਹਨੂੰ ਆਪਾਂ ਹੁਣ ਜਿਹੜਾ ਆ ਕੱਟ ਲਾਂਗੇ। ਇਹਨੂੰ ਬਰੀਕ ਬਰੀਕ ਕੱਟ ਵੀ ਸਕਦੇ ਆ, ਜੇ ਤੁਸੀਂ ਗ੍ਰਾਈਂਡਰ ਦੇ ਵਿੱਚ ਉਹ ਕਰਨਾ ਆ ਤਾਂ ਉਹ ਵੀ ਕਰ ਸਕਦੇ ਆ। ਤੇ ਹੁਣ ਆਪਾਂ ਜਿਹੜੇ ਆ ਪਿਆਜ਼ ਇਹ ਭੁੰਨਾਂਗੇ, ਉਦੋਂ ਬਾਅਦ ਇਹਦੇ ਵਿੱਚ ਲੂਣ ਮਿਰਚ ਮਸਾਲੇ ਪਾ ਕੇ ਫਿਰ ਆਪਾਂ ਜਿਹੜਾ ਆ ਪਰਮਲ ਦੀ ਸਬਜ਼ੀ ਇਹਦੇ ਵਿੱਚ ਪਾਵਾਂਗੇ। ਸਿਰਫ ਦੋ ਤੋਂ ਤਿੰਨ ਚੀਜ਼ਾਂ ਪੈਂਦੀਆਂ ਇਸ ਸਬਜ਼ੀ ਦੇ ਵਿੱਚ ਤੇ ਸਵਾਦਿਸ਼ਟ ਇੰਨੀ ਜ਼ਿਆਦਾ ਬਣਦੀ ਆ ਵੀ ਤੁਸੀਂ ਜਦੋਂ ਇੱਕ ਵਾਰੀ ਬਣਾ ਕੇ ਖਾਓਗੇ, ਤੁਸੀਂ ਕਹੋਗੇ ਵਾਕਈ ਬਹੁਤ ਸਵਾਦ ਸਬਜ਼ੀ ਆ। ਜੇ ਤੁਹਾਡੇ ਕੋਲ ਕੋਈ ਘੱਟ ਸਮਾਂ ਆ, ਜ਼ਿਆਦਾ ਸਮਾਂ ਨਹੀਂ ਹੈਗਾ, ਤਾਂ ਤੁਸੀਂ ਭੁੱਖ ਲੱਗੀ ਆ, ਤੁਸੀਂ ਕੁਝ ਬਣਾ ਕੇ ਖਾਣਾ ਆ, ਤਾਂ ਪਰਮਲ ਲਿਆ ਕੇ ਰੱਖੋ, ਪਰਮਲਾਂ ਦੀ ਸਬਜ਼ੀ ਬਣਾਓ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਆ। ਹੁਣ ਆਪਾਂ ਇਹਨੂੰ ਭੁੰਨ ਲਵਾਂਗੇ ਤੇ ਭੁੰਨ ਕੇ ਇਸ ਤੋਂ ਬਾਅਦ ਆਪਾਂ ਜਿਹੜਾ ਆ ਨੈਕਸਟ ਤੁਹਾਨੂੰ ਦੱਸਦੇ ਇਹਦੇ ਵਿੱਚ ਕੀ ਪਾਉਣਾ। ਲੋ ਵੀ ਜਿਹੜੇ ਆਪਣੇ ਗੰਢੇ ਆ ਉਹ ਆਪਾਂ ਕੱਚੇ ਭੁੰਨੇ ਜਿਹੇ ਕਰ ਲਏ। ਹੁਣ ਆਪਾਂ ਇਹਦੇ ਚ ਪਾਵਾਂਗੇ ਟਮਾਟਰ। ਟਮਾਟਰ ਮੈਂ ਇੱਕ ਲੈ ਲਿਆ ਸੀਗਾ ਕਿਉਂਕਿ ਇਹ ਜਿਹੜੇ ਆ ਪਰਮਲ ਖੱਟੇ ਹੀ ਹੁੰਦੇ ਆ, ਸੋ ਇਸ ਕਰਕੇ ਇੱਕ ਹੀ ਟਮਾਟਰ ਆਪਾਂ ਇਹਦੇ ਚ ਪਾਵਾਂਗੇ ਤੇ ਇਹਨੂੰ ਵੀ ਜਿਹੜਾ ਆ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਰਮਲ ਜਿਹੜੇ ਹੁੰਦੇ ਆ, ਜਿਵੇਂ ਚਿੱਬੜ ਦੇਖੇ ਹੋਣੇ ਤੁਸੀਂ, ਚਿੱਬੜਾਂ ਦੀ ਚਟਣੀ ਬਣਾਉਂਦੇ ਆ ਆਪਾਂ। ਚਿੱਬੜ ਥੋੜੇ ਹੁੰਦੇ ਆ ਹੋਰ ਟਾਈਪ ਦੇ ਤੇ ਜਿਹੜੇ ਪਰਮਲ ਹੁੰਦੇ ਆ ਥੋੜੇ ਜਿਹੇ ਅਲੱਗ ਟਾਈਪ ਦੇ ਹੁੰਦੇ ਆ। ਪਰਮਲਾਂ ਦੀ ਸਬਜ਼ੀ ਬਣਾ ਲੈਂਦੇ, ਚਿੱਬੜਾਂ ਦੀ ਵੀ ਵੈਸੇ ਸਬਜ਼ੀ ਬਣਾ ਲੈਂਦੇ ਆ ਆਪਾਂ। ਆਪਾਂ ਫਲੀਆਂ ਬਣਾਉਂਦੇ ਆ, ਫਲੀਆਂ ਦੇ ਵਿੱਚ ਵੀ ਚਿੱਬੜ ਪਾ ਸਕਦੇ ਆ। ਸਾਡੇ ਪਾਪਾ ਪਵਾਉਂਦੇ ਹੁੰਦੇ, ਉਹ ਕਹਿੰਦੇ ਹੁੰਦੇ ਫਲੀਆਂ ਦੀ ਸਬਜ਼ੀ 'ਚ ਥੋੜੇ ਜਿਹੇ ਚਿੱਬੜ ਸੱਟ ਦਿਓ ਵੀ ਖੱਟਾ ਮਿੱਠਾ ਜਿਹਾ ਸਵਾਦ ਆ ਜਾਊਗਾ। ਤੇ ਜਿਹੜੇ ਪਰਮਲ ਹੁੰਦੇ ਆ ਉਹ ਥੋੜੇ ਜਿਹੇ ਇਸ ਟਾਈਪ ਦੇ ਹੁੰਦੇ ਆ, ਚਿੱਬੜਾਂ ਦੇ ਆਲੇ ਦੁਆਲੇ ਹੀ ਹੁੰਦੇ ਆ, ਮਤਲਬ ਕਹਿ ਸਕਦੇ ਆ ਵੀ ਚਾਚੇ ਤਾਏ ਦੇ ਮੁੰਡੇ ਕਹਿ ਸਕਦੇ ਆ ਚਿੱਬੜ ਤੇ ਪਰਮਲ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲੇ ਪਾਵਾਂਗੇ। ਜਿੰਨੀ ਇਹਨੂੰ ਸਿੰਪਲ ਰੱਖਾਂਗੇ ਉਨੀ ਵਧੀਆ ਬਣੂਗੀ। ਥੋੜੀ ਜਿਹੀ ਆਪਾਂ ਕਰਾਰੀ ਰੱਖਾਂਗੇ, ਥੋੜੀ ਜਿਹੀ ਮਿਰਚ ਵੱਧ ਰੱਖਾਂਗੇ ਇਹਦੇ 'ਚ, ਪਰ ਜਿੰਨੇ ਮਸਾਲੇ ਘੱਟ ਵਰਤੋਂ ਕਰਾਂਗੇ, ਹਰ ਵਾਰੀ ਐ ਨਹੀਂ ਹੁੰਦਾ ਵੀ ਜਿੰਨੇ ਤੁਸੀਂ ਮਸਾਲੇ ਵੱਧ ਪਾਓਗੇ ਤੁਹਾਡੀ ਸਬਜ਼ੀ ਉਨੀ ਹੀ ਸਵਾਦ ਬਣੂਗੀ। ਕਈ ਵਾਰ ਇਦਾਂ ਵੀ ਹੁੰਦਾ ਵੀ ਸਬਜ਼ੀ ਦੇ ਵਿੱਚ ਮਸਾਲੇ ਬਹੁਤ ਘੱਟ ਪਾਓ ਤੇ ਸਬਜ਼ੀ ਬਹੁਤ ਸਵਾਦ ਬਣਦੀ। ਜਿਵੇਂ ਕਿ ਤੋਰੀਆਂ ਬਣਾਉਣੇ ਦੁੱਧ ਵਾਲੀਆਂ, ਉਹਦੇ 'ਚ ਆਪਾਂ ਜਿੰਨੇ ਘੱਟ ਮਸਾਲੇ ਪਾਵਾਂਗੇ ਉਨੀ ਵਧੀਆ ਬਣੂਗੀ। ਕੱਦੂ ਦੁੱਧ ਵਾਲਾ, ਉਹਦੇ 'ਚ ਜਿੰਨੇ ਘੱਟ ਮਸਾਲੇ ਪਾਵਾਂਗੇ ਉਨੀ ਵਧੀਆ ਬਣੂਗੀ। ਲਓ ਵੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ ਤੇ ਮਸਾਲਾ। ਲੂਣ, ਮਿਰਚ, ਹਲਦੀ ਤੇ ਥੋੜੀ ਜਿਹੀ ਪਾਵਾਂਗੇ ਇਹਦੇ 'ਚ ਦੇਗੀ ਮਿਰਚ ਤੇ ਇਹਨੂੰ ਕਰ ਦਾਂਗੇ ਮਿਕਸ ਆਪਾਂ। ਮਸਾਲੇ ਪਾਤੇ, ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਪਾਵਾਂਗੇ ਪਾਣੀ, ਤਾਂ ਕਿ ਜਿਹੜੇ ਆਪਣੇ ਮਸਾਲੇ ਆ ਇਹ ਚੰਗੀ ਤਰ੍ਹਾਂ ਭੁੱਜ ਜਾਣ, ਜਿਵੇਂ ਕਿ ਹਲਦੀ, ਮਿਰਚ। ਇਹਨੂੰ ਹੁਣ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ ਜਦੋਂ ਹਲਦੀ ਦਾ ਕੱਚਾਪਨ ਜਿਹਾ ਉੱਡ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜੇ ਆ ਆਪਣੇ ਪਰਮਲ ਐਡ ਕਰ ਦਾਂਗੇ। ਵੀ ਜਿਹੜੇ ਆਪਣੇ ਮਸਾਲੇ ਆ ਉਹ ਪੱਕ ਚੁੱਕੇ ਆ। ਹੁਣ ਮੈਂ ਥੋੜਾ ਜਿਹਾ ਇਹਦੇ 'ਚ ਪਾਣੀ ਪਾਤਾ ਸੀ ਤਾਂ ਕਿ ਆਪਣੇ ਜਿਹੜੇ ਹਲਦੀ ਹੁਲਦੀ ਆ ਉਹ ਕੱਚੀ ਨਾ ਰਵੇ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਪਰਮਲ, ਜਿਹੜੇ ਕਿ ਆਪਾਂ ਕੱਟ ਕੇ ਰੱਖੇ ਹੋਏ ਆ, ਉਹਨਾਂ ਨੂੰ ਇਦਾਂ ਹੀ ਇਹਦੇ 'ਚ ਐਡ ਕਰ ਦਾਂਗੇ। ਤੇ ਇਹਨੂੰ ਕਰ ਦਾਂਗੇ ਆਪਾਂ ਮਿਕਸ। ਥੋੜੀ ਜਿਹੀ ਰਸ ਮਿਸੀ ਜਿਹੀ ਬਣਾਵਾਂਗੇ, ਵੀ ਪੂਰੀ ਸੁੱਕੀ ਜਿਹੀ ਵੀ ਨਹੀਂ ਬਣਾਵਾਂਗੇ ਤੇ ਜ਼ਿਆਦਾ ਪਾਣੀ ਪਾਣੀ ਜਿਹਾ ਵੀ ਨਹੀਂ ਬਣਾਵਾਂਗੇ। ਹੁਣ ਆ ਥੋੜੀ ਜਿਹੀ ਰਸ ਮਿਸੀ ਜਿਹੀ ਆ, ਥੋੜਾ ਜਿਹਾ ਆਪਾਂ ਇਹਦੇ 'ਚ ਹੋਰ ਪਾਣੀ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਬਣਾਵਾਂਗੇ। ਲਓ ਵੀ, ਸਬਜ਼ੀ ਆਪਣੀ ਬਣ ਕੇ ਹੋ ਗਈ ਆ ਤਿਆਰ।
ਇਹ ਇਦਾਂ ਦੀ ਬਣਦੀ ਆ ਰਸਮਿਸੀ ਜਿਹੀ, ਨਾ ਇਹਦੇ ਚ ਪਾਣੀ ਆ ਜ਼ਿਆਦਾ ਤੇ ਨਾ ਇਹ ਸੁੱਕੀ ਸੁੱਕੀ ਆ। ਹੁਣ ਇਹਨੂੰ ਆਪਾਂ ਲਾਹ ਦਾਂਗੇ ਗੈਸ ਤੋਂ। ਬਹੁਤ ਹੀ ਆਸਾਨ ਆ, ਝਟਪਟ ਬਣਨ ਵਾਲੀ ਸਬਜ਼ੀ ਆ। ਲਸਣ, ਪਿਆਜ਼ ਤੇ ਟਮਾਟਰ ਤੇ ਪਰਮਲ, ਇਹ ਚਾਰ ਚੀਜ਼ਾਂ ਨਾਲ ਜਿਹੜੀ ਆਪਣੀ ਸਬਜ਼ੀ ਬਣ ਜੂਗੀ। ਹੁਣ ਇਹ ਪਾਪਾ ਪਾਪਾ ਨੂੰ ਟੇਸਟ ਕਰਾਵਾਂਗੇ ਤੇ ਪਾਪਾ ਇਹਦਾ ਰਿਵਿਊ ਦੇਣਗੇ ਕਿ ਉਹਨਾਂ ਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ। ਲਓ ਵੀ, ਅੱਜ ਆਪਾਂ ਸਬਜ਼ੀ ਬਣਾਈ ਸੀ ਪਰਮਲਾਂ ਦੀ ਤੇ ਪਾਪਾ ਤੋਂ ਰਿਵਿਊ ਲੈਣੇ ਆ ਵੀ ਕਿੱਦਾਂ ਦੀ ਲੱਗੀ।
ਲਓ ਜੀ, ਅੱਜ ਜਿਹੜੇ ਪਰਮਲ ਬਣੇ ਆ, ਇਹ ਪਰਮਲਾਂ ਪਿੱਛੇ ਅਸੀਂ ਇੱਕ ਵਾਰੀ ਬੰਦਾ ਵੀ ਕੁੱਟਿਆ ਸੀਗਾ। ਬਹੁਤ ਪੁਰਾਣੀ ਗੱਲ ਆ ਇਹ, ਨੱਬੇ ਇਕਾਨਵੇਂ ਦੀ। ਸਾਨੂੰ ਉੱਥੇ ਵੱਲਾਂ ਮਿਲ ਗਈਆਂ ਤੇ ਟਾਹਲੀ ਦੇ ਕੀੜੇ ਸੀ ਬਾਹਲੇ ਤੇ ਵੱਲਾਂ ਸੀਗੀਆਂ ਤੇ ਪਰਮਲ ਲੱਗੇ ਪਿੰਡ ਰਾਮਿਆਣੇ। ਤੇ ਅਸੀਂ ਉੱਥੇ ਗਏ ਤੇ ਦੇਖਿਆ ਤੇ ਸੀਰੀ ਸੀ ਮੇਰੇ ਨਾਲ, ਤੇ ਮੈਂ ਉਹਨੂੰ ਆਖਿਆ ਵੀ ਤੋੜ। ਜਦੋਂ ਪਤਾ ਲੱਗਿਆ ਉਹ ਕੀੜਿਆਂ ਤੋਂ ਡਰਦਾ ਚੜ੍ਹੇ ਨਾ, ਫਿਰ ਕੁੱਟ ਕੇ ਚੜ੍ਹਾਇਆ ਤਾਂ ਫੇਰ ਲਿਆਂਦੇ ਤੋੜ ਕੇ ਤੇ ਬੜੇ ਸਵਾਦ ਬਣੇ। ਤੇ ਅੱਜ ਦੇਖਦੇ ਆਂ ਵੀ ਕੈਸੇ ਬਣਦੇ ਆ, ਬਣੇ ਆ, ਤੇ ਕਰਦੇ ਆ ਚੈੱਕ ਆਪਾਂ।
ਮੈਂ ਕਹਿੰਦਾ ਬੜੇ ਟਾਈਮ ਬਾਅਦ ਬਣੇ ਆ।
ਬਹੁਤ ਟੇਸਟੀ ਬਣਿਆ। ਤੁਸੀਂ ਵੀ ਇਹ ਰੈਸਪੀ ਜ਼ਰੂਰ ਬਣਾ ਕੇ ਖਾਇਓ ਤੇ ਦੇਖਿਓ ਤੇ ਤੇ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਲਓ ਵੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਰੈਸਪੀ ਕਿੱਦਾਂ ਦੀ ਲੱਗੀ। ਤੇ ਥੋੜਾ ਜਿਹਾ ਪਿਆਰ ਤੁਹਾਡਾ ਘਟਦਾ ਜਾ ਰਿਹਾ, ਪਿਆਰ ਦਿਖਾਓ ਆਪਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਮਿਲਦੇ ਹਾਂ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਗੁੱਡ ਨਾਈਟ।